ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮਾਲਵਾ ਕਾਲਜ ਦੇ ਵਿੱਚ ਤੁਸੀਂ ਵੀ ਇੱਥੇ ਜਿਹੜੀ ਬੱਚਿਆਂ ਲਈ ਸਪੋਰਟ ਕੀਤੀ ਹੈ ਜੀ?
ਮੈਨੂੰ ਪਿਛਲੇ ਦਿਨੀ ਇਸ ਗੱਲ ਦਾ ਪਤਾ ਲੱਗਿਆ, ਹਰਜੀਤ ਦਾ ਮੈਨੂੰ ਫੋਨ ਵੀ ਆਇਆ ਕਿ ਮਾਲਵਾ ਜਿਹੜਾ ਕਾਲਜ ਆ, ਨਰਸਿੰਗ ਕਾਲਜ ਮਾਲਵਾ, ਇਹਦੇ ਵਿੱਚ ਬੱਚਿਆਂ ਨੂੰ ਫੀਸਾਂ ਨੂੰ ਲੈ ਕੇ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਾਫੀ ਕੁਝ ਵਾਪਰ ਰਿਹਾ ਹੈਗਾ। ਗਰੀਬ ਮਾਪਿਆਂ ਦੇ ਬੱਚਿਆਂ ਨਾਲ ਧੱਕਾ ਹੋ ਰਿਹਾ। ਉਸੇ ਦੇ ਲਈ ਅੱਜ ਮੈਂ ਇੱਥੇ ਪਹੁੰਚਿਆ ਸੀਗਾ। ਆ ਕੇ ਜਦੋਂ ਸੱਚੂ ਇਹ ਗੱਲ ਵੇਖੀ ਤਾਂ ਇਹਦੇ ਵਿੱਚੋਂ ਐਂ ਲੱਗਿਆ, ਅੰਦਰ ਬੈਠ ਕੇ ਗੱਲ ਵੀ ਕੀਤੀ ਮੈਨੇਜਮੈਂਟ ਨਾਲ। ਇੱਕ ਤਾਂ ਜਿਹੜੀ ਮੇਨਲੀ ਗੱਲ ਉੱਭਰ ਕੇ ਸਾਹਮਣੇ ਆਈ ਆ, ਉਹ ਇਹ ਹੈਗੀ ਵੀ ਬੱਚਿਆਂ ਤੋਂ ਫੀਸਾਂ ਵਗੈਰਾ ਤਾਂ ਲੈ ਲੈਂਦੇ ਨੇ, ਦਾਖਲਾ ਵੀ ਲੈ ਲੈਂਦੇ ਨੇ, ਆਉਣ ਜਾਣ ਦਾ ਕਿਰਾਇਆ ਵੀ ਲੈ ਲੈਂਦੇ ਨੇ, ਪਰ ਟੀਚਰ ਰੱਖਣ ਵੇਲੇ, ਮਾਸਟਰ ਰੱਖਣ ਵੇਲੇ, ਜਿਹੜੀਆਂ ਪੜ੍ਹਾਉਣਾ ਹੁੰਦਾ ਬੱਚਿਆਂ ਨੂੰ, ਉਹ ਨਹੀਂ ਰੱਖਦੇ, ਕਲਾਸਾਂ ਨਹੀਂ ਲੱਗਦੀਆਂ। ਬੱਚਿਆਂ ਨੇ ਮੈਨੇਜਮੈਂਟ ਕੋਲੇ ਵੀ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਵਿੱਚ ਪੈ ਕੇ ਜਿਹਨੇ ਇਹ ਸਾਰਾ ਮਾਮਲੇ ਨੂੰ ਸੈੱਟ ਕੀਤਾ ਹੈਗਾ, ਉਹਦੇ ਸਾਹਮਣੇ ਹੀ ਬੱਚਿਆਂ ਨੇ ਖੁੱਲ੍ਹ ਕੇ ਗੱਲ ਕਹੀ ਆ ਵੀ ਹੁਣ ਤੱਕ ਸਾਡੀ ਕੋਈ ਕਲਾਸ ਨਹੀਂ ਲੱਗੀ। ਉਲਟਾ ਜਦੋਂ ਅਸੀਂ ਇਹਨਾਂ ਨੂੰ ਕਲਾਸਾਂ ਲਾਉਣ ਲਈ ਕਿਹਾ ਜਾਂ ਪੇਪਰਾਂ ਬਾਰੇ ਕਿਹਾ, ਤਾਂ ਇਹਨਾਂ ਨੇ ਕਿਹਾ ਵੀ 10-10 ਹਜ਼ਾਰ ਰੁਪਏ ਸਾਨੂੰ ਹੋਰ ਦੇ ਦਿਓ, ਅਸੀਂ ਤੁਹਾਡੀ ਪੇਪਰਾਂ ਦੇ ਵਿੱਚ ਮਦਦ ਕਰ ਦਾਂਗੇ। ਹੈਲਪਿੰਗ ਚਾਰਜ ਦੇ ਨਾਂ ਤੇ, ਹੈਲਪਿੰਗ ਫੀਸ ਦੇ ਨਾਂ ਦੇ ਉੱਤੇ ਬੱਚਿਆਂ ਤੋਂ ਜੋ 10-10 ਰੁਪਏ ਹੋਰ ਮੰਗਿਆ ਗਿਆ, ਤਾਂ ਇਹਨਾਂ ਬੱਚਿਆਂ ਨੇ ਫਿਰ ਇਸ ਗੱਲ ਦਾ ਰੌਲਾ ਪਾਇਆ ਵੀ ਸਾਨੂੰ ਤਾਂ ਪੜ੍ਹਾਈ ਹੁਣ ਤੱਕ ਕੱਖ ਨਹੀਂ, ਤੁਸੀਂ ਫਿਰ ਅਸੀਂ ਪੇਪਰ ਕਾਹਦੇ ਦੇਈਏ? ਮੈਂ ਇੱਥੇ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਸੀ। ਮੈਨੂੰ ਅਫਸੋਸ ਹੁੰਦਾ ਕਈ ਵਾਰੀ ਉਹਨਾਂ ਅਫਸਰਾਂ ਦੇ ਉੱਤੇ ਵੀ, ਉਹਨਾਂ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਨੇ, ਉਹਨਾਂ ਦਾ ਅਫਸੋਸ ਹੁੰਦਾ ਇਸ ਗੱਲ ਦਾ। ਉਹਨਾਂ ਨੂੰ ਪਤਾ ਨਹੀਂ ਕਿਉਂ ਲੱਗੀ ਜਾਂਦਾ ਹੁੰਦਾ ਵੀ ਬੱਚਿਆਂ ਨੂੰ ਜੇ ਤੁਸੀਂ ਇਹ ਹੈਲਪਿੰਗ ਫੀਸ ਨਾ ਦਿੱਤੀ ਤਾਂ ਇਹਨਾਂ ਦਾ ਇੱਕ ਸਾਲ ਖਰਾਬ ਹੋ ਜਾਊਗਾ। ਮੈਨੂੰ ਇਉਂ ਲੱਗਦਾ ਹੁੰਦਾ ਕਈ ਵਾਰੀ ਵੀ ਬੱਚਿਆਂ ਦੀ ਤਾਂ ਤੁਸੀਂ ਭਵਿੱਖ ਖਰਾਬ ਕਰੀ ਜਾਂਦੇ ਸਾਰਾ, ਤੁਸੀਂ ਸਾਲ ਦੀ ਗੱਲ ਕਰਦੇ ਹੋ। ਸਾਲ ਬੱਚੇ ਜਦੋਂ ਬੱਚੇ ਪੜ੍ਹਾਈ ਕਰਨ ਲੱਗਦੇ ਆ, ਸਾਲ ਬੱਚੇ ਪੂਰਾ ਕਰ ਲੈਂਦੇ ਆ ਆਪਦਾ, ਉਹ ਕੱਢ ਲੈਂਦੇ ਆ। ਪਰ ਜਦੋਂ ਬੱਚਿਆਂ ਨੂੰ ਪਾਸ ਆਊਟ ਹੋ ਕੇ ਨਿਕਲ ਜਾਂਦੇ ਹੈਗੇ, ਤੁਸੀਂ ਉਹਨਾਂ ਨੂੰ ਨਕਲਾਂ ਮਰਵਾ ਕੇ, ਸਾਰਾ ਕੁਝ ਮਰਵਾ ਕੇ ਇਹ ਪਾਸ ਆਊਟ ਕਰ ਦਿੰਦੇ ਆ। ਬੱਚੇ ਨਾ ਕਰਦੇ ਰਹਿੰਦੇ, ਨਾ ਘਟਦੇ ਰਹਿੰਦੇ ਆ। ਫਿਰ ਅੱਗੇ ਜਾ ਕੇ ਗਾਹਾਂ ਜਦੋਂ ਫਿਰ ਉਹ ਉੱਪਰਲੇ ਐਗਜ਼ਾਮਾਂ ਦੇ ਵਿੱਚ, ਉੱਪਰਲੀਆਂ ਇਮਤਿਹਾਨਾਂ ਦੇ ਵਿੱਚ ਬਹਿੰਦੇ ਆ, ਤਾਂ ਬੱਚਿਆਂ ਨੂੰ ਉੱਥੇ ਆਉਂਦਾ ਕੁਝ ਨਹੀਂ ਹੁੰਦਾ। ਫਿਰ ਅਸੀਂ ਸਰਕਾਰਾਂ ਦੇ ਗਲ ਵੀ ਪੈਂਦੇ ਹੈਗੇ ਵੀ ਦੇਖੋ ਜੀ, ਬੱਚੇ ਇੰਨੇ ਇੰਨੇ ਮਤਲਬ ਪਏ ਹੈਗੇ, ਇੰਨੇ ਬੱਚਿਆਂ ਦਾ ਜਿਹੜਾ ਹੈਗਾ ਗਾ, ਉਹਨਾਂ ਨੇ ਪੇਪਰ ਦਿੱਤੇ ਆ ਪਰ ਪਾਸ ਆਊਟ ਨਹੀਂ ਹੋਏ ਜਾਂ ਉਹਨਾਂ ਨੂੰ ਨੌਕਰੀ ਨਹੀਂ ਮਿਲਦੀਆਂ। ਸਰਕਾਰਾਂ ਦਾ ਇੱਕੋ ਇੱਕ ਮੋੜਵਾਂ ਜਵਾਬ ਹੁੰਦਾ ਹੈ ਕਿ ਦੇਖੋ ਜੀ, ਪੇਪਰ ਦਾ ਹੀ ਪੇਪਰਾਂ ਦੇ ਵਿੱਚੋਂ ਕੁਝ ਨਹੀਂ ਹੋਇਆ। ਸਰਕਾਰਾਂ ਦੀ ਮਤਲਬ ਪੂਰੀ ਦੀ ਪੂਰੀ ਮਿਲੀ ਭੁਗਤ ਹੈ ਇਸ ਗੱਲ ਦੇ ਵਿੱਚ, ਯੂਨੀਵਰਸਿਟੀਆਂ ਦੀ ਮਿਲੀ ਭੁਗਤ ਹੈ ਕਿ ਬੱਚਿਆਂ ਦੇ ਭਵਿੱਖ ਨਾਲ ਕਿਵੇਂ ਖਿਲਵਾੜ ਕਰਨਾ ਗਾ। ਇਹ ਸਾਰਾ ਕੁਝ ਇੱਥੋਂ ਦਾ ਲੋਕਲ ਪ੍ਰਸ਼ਾਸਨ ਵੀ ਜਿਹੜਾ ਵਿੱਚ ਪਿਆ ਵਾ, ਉਹਦੀ ਵੀ ਅਸਲ ਚੋਂ ਮਿਲੀ ਭੁਗਤ ਹੈ।
55 ਕਿਉਂਕਿ ਬੱਚਿਆਂ ਦੇ ਆਇਆ, ਪੰਜ ਪਾਸ ਨਹੀਂ।
ਹਾਂ।
ਇਹਨਾਂ ਦੇ ਕਾਲਜ ਦੇ ਵਿੱਚ।
ਮਤਲਬ ਅਸੀਂ ਜਦੋਂ ਰਿਜ਼ਲਟ ਵੀ ਚੈੱਕ ਕੀਤਾ ਪਿਛਲੇ ਵਾਰੀ, ਮਤਲਬ 55 ਬੱਚਿਆਂ ਦੇ ਵਿੱਚੋਂ ਪੰਜ ਬੱਚੇ ਪਾਸ ਹੋਏ ਨੇ। ਮੈਂ ਤੁਹਾਨੂੰ, ਗੱਲ ਲੰਬੀ ਨਾ ਹੋ ਜੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਸਾਰੇ ਲੋਕਾਂ ਨੂੰ ਦੱਸਣੀ ਚਾਹੁੰਦਾ।
ਇਸੇ ਕਾਲਜ ਦੀ ਗੱਲ ਹੈ ਜੀ?
ਹਾਂ, ਇਹ ਏਡੀ ਫਾਰਮੇਸੀ ਕਾਲਜ ਹੈ ਨਾ।
ਇਸੇ ਕਾਲਜ ਦੀ।
ਠੀਕ ਹੈ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ। ਪਿਛਲੇ ਸਮੇਂ ਦੇ ਵਿੱਚ ਫਾਰਮੇਸੀ ਅਫਸਰ ਕੌਂਸਲ ਜਿਹੜੀ ਬਣੀ ਵੀ ਹੈਗੀ, ਫਾਰਮੇਸੀ ਕੌਂਸਲ ਦਾ ਨਾਮ ਦਿੰਦੇ ਉਹਨੂੰ, ਫਾਰਮੇਸੀ ਕੌਂਸਲ ਆ ਜਿਹੜੀ, ਉਹਦੇ ਵਿੱਚ ਇੱਕ ਕੇਸ ਦਰਜ ਹੋਇਆ। ਇਹਨਾਂ ਜਿਹੜੇ ਜਿੰਨੇ ਵੀ ਇਹ ਜਿਹੜੇ ਸਕੂਲ ਆ, ਇਹ ਜਿਹੜੇ ਨਰਸਿੰਗ ਦੇ ਆਗੇ, ਫਾਰਮੇਸੀ ਦੇ ਆ, ਇਹਨਾਂ ਦੇ ਵਿਰੁੱਧੋਂ ਜਿਹੜੇ ਮਤਲਬ ਸੱਚੀ ਮੁੱਚੀ ਦੇ ਫਾਰਮਾਸਿਸਟ ਹੈਗੇ, ਉਹਨਾਂ ਨੇ ਇੱਕ ਉਹਨਾਂ ਦੀ ਕੌਂਸਲ ਦੇ ਵਿੱਚ ਉਹਨਾਂ ਨੇ ਇੱਕ ਆਵਾਜ਼ ਉਠਾਈ। ਤੁਸੀਂ ਹੈਰਾਨ ਮੰਨੋਗੇ, ਉੱਥੇ ਜਵਾਬ ਦੇਣ ਦੀ ਬਜਾਏ ਇਹਨਾਂ ਦਾ ਇਹਦੇ ਨਾਲ ਦੀ ਕਾਲਜ ਇੱਕ ਇੱਥੇ ਸਹਿਣੇ ਚੱਲਦਾ ਹੈਗਾ ਪਵਨ ਦਾ ਨਰਸਿੰਗ ਕਾਲਜ ਆ, ਉਹ ਸਵਰਨਜੀਤ ਸੰਗਰੂਰ ਵਾਲੇ ਨੂੰ ਧਮਕੀ ਦਿੰਦਾ ਕਿ ਤੂੰ ਬੰਦਾ ਬਣ ਕੇ ਬਹਿ ਜਾ ਘਰੇ, ਤੇ ਨਹੀਂ ਅਸੀਂ ਬੰਦਾ ਬਣਾਉਣ ਜਾਣਦੇ ਹੈਗੇ। ਕਹਿਣ ਦਾ ਮਤਲਬ ਵੀ ਤੂੰ ਵਾਪਸ ਲੈ ਲਾ ਆਪਦਾ ਕੇਸ। ਉਹਨਾਂ ਨੇ ਜਦੋਂ ਸਾਨੂੰ ਫੋਨ ਕੀਤਾ ਕਿ ਦੇਖੋ ਜੀ, ਤੁਹਾਡੇ ਇਲਾਕੇ ਦਾ ਫਲਾਨਾ ਬੰਦਾ ਹੈਗਾ, ਨਾਂ ਲੈ ਕੇ ਮੈਨੂੰ ਕਹਿ ਰਿਹਾ ਵਾਰ-ਵਾਰ ਵੀ ਤੇਰੇ ਇੱਕੋ ਹੀ ਬੱਚਾ ਹੈਗਾ, ਅਸੀਂ ਫਿਰ ਦੇਖਾਂਗੇ ਕਿਵੇਂ ਬਾਹੂ ਕਰਦੀ ਆ। ਪਰ ਉਹ ਬਹੁਤ ਜ਼ਿਆਦਾ ਦਲੇਰ ਬੰਦਾ, ਫਾਰਮੇਸੀ ਕੌਂਸਲ ਦਾ, ਉਹ ਫਾਰਮੇਸੀ ਅਫਸਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਰਿਹਾ, ਫਾਰਮੇਸੀ ਕੌਂਸਲ ਦਾ ਮੈਂਬਰ ਵੀ ਆ ਉਹ। ਉਹਨੇ ਸਪਸ਼ਟਲੀ ਕਿਹਾ ਵੀ ਮੈਂ ਸਿਵਲ ਹਸਪਤਾਲ ਦੇ ਸਾਹਮਣੇ ਬੈਠਾ ਹੁੰਨਾਗਾ, ਮੈਂ ਹਰ ਗਰੀਬ ਆਦਮੀ ਦੇ ਨਾਲ ਜਾਨਾਗਾ, ਹਰ ਗਰੀਬ ਆਦਮੀ ਦਾ ਕੰਮ ਕਰਾ ਕੇ ਦਿੰਦਾ। ਜਦੋਂ ਵੇਖਣਾ ਹੋਇਆ, ਜਦੋਂ ਭਾਈ ਇਹ ਲੜਾਈ ਦਾ ਤੁਹਾਨੂੰ ਲੱਗਿਆ ਵੀ ਐਂ ਲੜਨੀ ਹੈ, ਤਾਂ ਉਵੇਂ ਵੀ ਲੜਨ ਨੂੰ ਤਿਆਰ ਹੈਗੇ। ਜਾਣੀ ਇਹ ਇੱਥੋਂ ਤੱਕ ਹੰਕਾਰੇ ਹੋਏ ਲੋਕ ਨੇ। ਅੱਜ ਵੀ ਜੇ ਕਿਤੇ ਹਰਜੀਤ ਵਰਗੇ ਬੰਦੇ ਜਾਂ ਬਾਈ ਇਹ ਭਾਰਤੀ ਕਿਸਾਨ ਯੂਨੀਅਨ ਵਾਲੇ ਹੈਗੇ ਆ, ਮਤਲਬ ਚਾਹੇ ਡਕੌਂਦਾ ਹੋਣੀ, ਗਾਂਧੀ ਹੋਣੀ ਆ, ਚਾਹੇ ਦੂਜੇ ਜਿਹੜੇ ਜਿਹੜੇ ਜਨਤਕ ਜਥੇਬੰਦੀਆਂ ਦੇ ਲੋਕ ਨੇ, ਉਹ ਜੇ ਨਾ ਰੌਲਾ ਪਾਉਂਦੇ, ਮੈਨੂੰ ਨਹੀਂ ਲੱਗਦਾ ਸੀ ਬੰਦੇ ਨੂੰ ਕੋਈ ਫੀਸ ਫੂਸ ਵਾਪਸ ਕਰ ਦਿੰਦੇ। ਇੱਥੋਂ ਤੱਕ ਵੀ ਆ ਪਿਛਲੇ 3-4 ਸਾਲਾਂ ਤੋਂ ਇਹ ਠੂਣਾ ਸਰਕਾਰ ਤੇ ਭੰਨ ਦਿੰਦੇ ਆ, ਸਰਕਾਰ ਦਾ ਵੀ ਨੁਕਸ ਹੈ ਇਹਦੇ ਵਿੱਚ। ਉਹ ਇਹ ਭੰਨ ਦਿੰਦੇ ਆ ਵੀ ਐਸਸੀ ਬੱਚਿਆਂ ਦੀਆਂ ਫੀਸਾਂ ਨੇ ਉਹ ਸਦਾ ਲਈ ਮਾਫ ਹੁੰਦੀਆਂ ਨੇ, ਸਾਰੀਆਂ ਨੇ ਸਾਰੀਆਂ ਮਾਫ ਹੁੰਦੀਆਂ ਨੇ, ਪਰ ਬੱਚਿਆਂ ਤੋਂ ਫੀਸਾਂ ਵੀ ਲੈ ਜਾਂਦੇ ਨੇ, ਉਧਰੋਂ ਸਰਕਾਰੀ ਤੌਰ ਤੇ ਖਜ਼ਾਨਾ ਦੇ ਵਿੱਚੋਂ ਰੁਪਈਏ ਵੀ ਕਢਾ ਲੈਂਦੇ।
ਸਕਾਲਰਸ਼ਿਪ ਦੇ ਜੀ?
ਸਕਾਲਰਸ਼ਿਪ ਵਾਲੀ ਜਿਹੜੀ ਚੀਜ਼ ਹੈ। ਹੁਣ ਉਹ ਦੱਸ ਰਹੇ ਸੀ, ਕਹਿੰਦੇ ਸਕਾਲਰਸ਼ਿਪ ਦੀ ਫੀਸ ਜਦੋਂ ਵਾਪਸ ਆ ਗਈ, ਅਸੀਂ ਜਦੋਂ ਗੱਲ ਉਠਾਈ, ਅਸੀਂ ਦੇ ਦਾਂਗੇ ਤੁਹਾਨੂੰ, ਵਾਪਸ ਦੇ ਦਾਂਗੇ। ਮੈਨੂੰ ਨਹੀਂ ਲੱਗਦਾ ਉਦੋਂ ਨੂੰ ਆਪਾਂ ਭੁੱਲ ਭੁਲਾ ਜਾਂਦੇ ਆ, ਆਪਾਂ ਅਵੇਸਲੇ ਹੋ ਜਾਂਦੇ ਆ। ਆਪਾਂ ਵੀ ਜਦੋਂ ਅਵੇਸਲੇ ਹੋਏ ਨੇ, ਇਹਨਾਂ ਲੋਕਾਂ ਦਾ ਦਾਅ ਲੱਗ ਜਾਂਦਾ, ਉਹ ਸਾਰਾ ਕੁਝ ਨਹੀਂ ਚੱਲਦਾ। ਮੰਗ ਵੀ ਆ, ਹਰਜੀਤ ਨੇ ਵੀ ਗੱਲ ਕੀਤੀ ਆ, ਦੂਜੇ ਸਾਥੀਆਂ ਨੇ ਵੀ ਗੱਲ ਕੀਤੀ ਆ ਵੀ ਜਿਹੜੀਆਂ ਫੀਸਾਂ ਨੇ ਜਾਂ ਜਿਹੜੇ ਸਰਕਾਰੀ ਆ, ਉਹ ਉੱਚ ਪੱਧਰੀ ਇਹਨਾਂ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
ਅਗਲਾ ਪਲਾਨ ਕੀ ਹੈ?
ਅਸੀਂ ਅਗਲਾ ਪਲਾਨ ਆਹਾਗਾ ਵੀ ਅੱਜ ਦੀ ਘੜੀ ਇਹਨਾਂ ਬੰਦਿਆਂ ਨੇ ਸਾਡੇ ਨਾਲ ਵਾਅਦਾ ਕੀਤਾ ਗਾ ਕਿ ਅਸੀਂ ਘੰਟੇ ਅੱਧੇ ਘੰਟੇ ਦੇ ਵਿੱਚ ਸਾਰੀਆਂ ਫੀਸਾਂ ਜਿੰਨਾ ਵੀ ਬੱਚੇ ਨੇ ਮਤਲਬ ਹੋਏ ਹੈਗੇ ਸਣੇ ਸਰਟੀਫਿਕੇਟ। ਤੁਸੀਂ ਹੋਰ ਵੇਖੋ, ਪਹਿਲਾਂ ਜਦੋਂ ਗੱਲ ਕੀਤੀ, ਇਹ ਜਿਹੜੇ ਸਰਟੀਫਿਕੇਟ ਆ ਇਹ ਯੂਨੀਵਰਸਿਟੀ ਨੂੰ ਗਏ ਵੇ ਆ। ਜਦੋਂ ਇਧਰੋਂ ਗੱਲ ਗਈ ਵੀ ਯਾਰ ਯੂਨੀਵਰਸਿਟੀ ਨੂੰ ਸਰਟੀਫਿਕੇਟ ਗਏ ਵੇ ਆ, ਤਾਂ ਕੋਈ ਰਸੀਦ ਹੋਊ ਤੁਹਾਡੇ ਕੋਲ, ਕੁਛ ਹੋਊਗਾ, ਫਿਰ ਮਿੰਟ 'ਚ ਇਹ ਵੀ ਮੰਨ ਕੇ ਕੋਈ ਨਾ ਜੀ, ਨਾਲ ਹੀ ਸਰਟੀਫਿਕੇਟ ਮੋੜ ਦਾਂਗੇ। ਹੁਣ ਇਹ ਮੰਨੇ ਆ ਕਿ ਵੀ ਸਰਟੀਫਿਕੇਟ ਵੀ ਨਾਲ ਹੀ ਮੋੜਾਂਗੇ ਅਸੀਂ, ਨਹੀਂ ਤਾਂ ਬੱਚਿਆਂ ਨੂੰ ਇੰਨਾ ਖੱਜਲ ਖੁਆਰ ਕਰਦੇ ਆ ਇਹ, ਬੱਚਿਆਂ ਦੇ ਸਰਟੀਫਿਕੇਟ ਤੱਕ ਵਾਪਸ ਨਹੀਂ ਦਿੰਦੇ।
ਸਰਟੀਫਿਕੇਟ ਇੱਥੇ ਨਹੀਂ ਗਏ।
ਇੱਥੇ ਹੀ ਸਰਟੀਫਿਕੇਟ ਪਏ ਨੇ, ਇੱਥੇ ਹੀ ਸਭ ਕੁਝ ਪਿਆ ਗਾ।
ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ-ਲੁੱਟ ਕੇ ਇਹਨਾਂ ਨੇ ਜਿਹੜੇ ਗੋਗੜਾਂ ਭਰ ਕੇ ਬੈਠੇ ਆ ਨਾ, ਇਹਨਾਂ ਕੋਲ ਪੈਸਿਆਂ ਦਾ ਕੋਈ ਘਾਟਾ ਨਹੀਂ। ਗੱਲ ਸਿਰਫ ਤੇ ਸਿਰਫ ਇਸ ਗੱਲ ਨੂੰ ਲੈ ਕੇ ਵੀ ਅੱਜ ਉੱਠ ਜਾਣਗੇ, ਪਰਸੋਂ ਦੇ ਦਈਏ ਨਾ ਦੇ ਦਈਏ। ਅੱਜ ਤਾਂ ਹੀ ਅਸੀਂ ਕਿਹਾ ਵੀ ਸਾਨੂੰ ਮੌਕੇ ਤੇ ਪੈਸੇ ਦੇਣੇ ਚਾਹੀਦੇ। ਹੁਣ ਉਹ ਅੱਧੇ ਘੰਟੇ ਦੇ ਵਿੱਚ, ਜਿਹੜਾ ਤੁਹਾਡਾ ਕੁਐਸਚਨ, ਅੱਧੇ ਘੰਟੇ ਦੇ ਵਿੱਚ ਪੈਸੇ ਦੇਣਗੇ ਉਹ, ਆਪਾਂ ਪੈਸੇ ਲਿਖ ਦੇਵਾਂਗੇ। ਹਾਂ, ਇੱਕ ਗੱਲ ਜ਼ਰੂਰ ਆ ਗਈ ਵੀ ਜੇ ਤੁਸੀਂ ਵੇਸਲੇ ਹੋਗੇ ਤਾਂ ਜਿਹੜੇ ਬਚਦੀਆਂ ਮਾੜੀਆਂ ਮੋਟੀਆਂ ਪਬਲਿਕ ਸੈਕਟਰ ਦੇ ਅਦਾਰੇ ਨੇ, ਜਿਹੜੇ ਸਰਕਾਰੀ ਸਕੂਲ, ਤਾਂ ਉਹ ਵੀ ਤੁਹਾਡੇ ਇੱਥੇ ਕੁਝ ਨਰੇਗਾ ਵਾਲੇ ਬੰਦੇ ਬੈਠੇ ਹੈਗੇ। ਨਰੇਗਾ ਦੀਆਂ, ਮਤਲਬ ਨਰੇਗਾ ਦੀਆਂ ਮਜ਼ਦੂਰੀਆਂ ਤੱਕ ਦੱਬੀ ਬੈਠੀ ਹੈ ਸਰਕਾਰ। ਨਰੇਗਾ ਦਾ ਕੰਮ ਬੰਦ ਤੱਕ ਹੁਣ ਉੱਠਦੇ ਨਹੀਂ, ਗੱਲ ਨਹੀਂ ਪੈਂਦੇ ਸਰਕਾਰਾਂ ਦੇ, ਉਹਨਾਂ 'ਚ ਕੁਝ ਨਹੀਂ ਵੱਟਿਆ ਜਾਂਦਾ। ਜਿਵੇਂ ਮੈਨੇਜਮੈਂਟ ਤੋਂ ਆਪਾਂ ਲੜ ਕੇ ਮੰਗ ਮਨਵਾਈ ਹੈ ਇਹ, ਇਵੇਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ਾਂ ਦੀ ਲੋੜ ਆ, ਏਕੇ ਦੀ ਲੋੜ ਆ, ਇਕੱਠੇ ਹੋ ਕੇ ਲੜਨ ਦੀ ਲੋੜ ਆ, ਤਾਂ ਹੀ ਜਾ ਕੇ ਜ਼ਿੰਦਗੀ ਸੁਧਰ ਸਕਦੀ ਆ। ਇਹਨਾਂ ਗੱਲਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਅੱਜ ਮਾਲਵਾ ਕਾਲਜ ਦੇ ਮੂਹਰੇ ਤੁਸੀਂ ਧਰਨਾ ਲਾ ਕੇ ਬੈਠੇ ਹੋ, ਕੀ ਕਾਰਨ ਆ ਧਰਨਾ ਲਾਉਣ ਦਾ ਜੀ?
ਕਈ ਦਿਨ ਹੋ ਗਏ ਜੀ, ਇਸ ਕਾਲਜ ਦੇ ਵਿੱਚ ਪੜ੍ਹਦੇ ਬੱਚੇ ਸਾਡੇ ਕੋਲੇ ਆਪਣੀ ਫਰਿਆਦ ਲੈ ਕੇ ਆਏ ਸੀ। ਕਹਿੰਦੇ ਵੀ ਇੱਕ ਸਾਲ ਤੋਂ ਅਸੀਂ ਓਟੀ ਡਿਪਲੋਮੇ ਦੇ ਵਿੱਚ ਐਡਮਿਸ਼ਨ ਲੈਤੀ ਸੀ, 30-30 ਹਜ਼ਾਰ ਰੁਪਏ ਸਾਤੋਂ ਫੀਸ ਲਈ ਗਈ ਆ। 17 ਤਰੀਕ ਨੂੰ ਸਾਨੂੰ ਇਹਨਾਂ ਨੇ ਡੇਟ ਸ਼ੀਟ ਦੇਤੀ। ਕਲਾਸਾਂ ਕੋਈ ਇੱਥੇ ਲੱਗੀਆਂ ਨਹੀਂ ਤੇ ਸਾਡੇ ਪੇਪਰ ਕਹਿੰਦੇ ਪੱਕੇ ਨੇ। ਅਸੀਂ ਇਹ ਗੱਲ ਸੁਣ ਕੇ ਆਖਿਆ ਵੀ ਐਂ ਕਿਵੇਂ ਹੋ ਸਕਦਾ? ਕਹਿੰਦੇ ਜੀ ਤੁਸੀਂ ਪਤਾ ਕਰ ਸਕਦੇ ਹੋ। ਚਲੋ ਐਂ ਸਾਡੇ ਕੋਲੇ ਹੋਰ ਬੱਚੇ ਆ ਗਏ ਇਸੇ ਕੋਰਸ ਦੇ ਨਾਲ ਸੰਬੰਧਿਤ, ਉਹਨਾਂ ਨੇ ਵੀ ਆਪਣਾ ਇਹੀ ਦੁੱਖ ਦੱਸਿਆ। ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕਰਨੀ ਚਾਹੀ ਤਾਂ ਮੈਨੇਜਮੈਂਟ ਨੇ ਕਹਿੰਦੇ ਜੀ ਐਂ ਤਾਂ ਅਸੀਂ ਕਿਹਾ ਹੀ ਨਹੀਂ ਵੀ ਇੱਥੇ ਸਟਾਫ ਕਲਾਸਾਂ ਨਹੀਂ ਲੱਗਣੀਆਂ। ਉਹ ਪਰ ਬੱਚਿਆਂ ਨੇ ਜਾਣੀ ਦੀ ਸਾਹਮਣੇ ਹੀ ਉਹ ਗੱਲਾਂ ਆਪਦੀਆਂ ਦੱਸਤੀਆਂ ਜੋ ਉਹਨਾਂ ਨਾਲ ਬੀਤੀਆਂ ਸੀ। 5-6 ਮਹੀਨੇ ਹੀ ਤਾਂ ਉਹਨਾਂ ਦੀ ਸਟੱਡੀ ਸੀਗੀ, 6 ਮਹੀਨੇ ਉਹਨਾਂ ਦਾ ਪ੍ਰੈਕਟੀਕਲ ਸੀਗਾ, ਇੱਕ ਸਾਲ ਦਾ ਡਿਪਲੋਮਾ ਸੀ। ਉਹਨਾਂ ਦੀਆਂ ਮੰਨ ਕੇ ਚੱਲੋ 7-7 ਕੁ ਪੇਜ ਭਰੇ ਹੋਏ ਨੇ ਜਿਹੜਾ ਇਹਨਾਂ ਨੇ ਸਿਲੇਬਸ ਕਵਰ ਕਰਾਇਆ। ਨਾ ਤਾਂ ਉਹਨਾਂ ਨੂੰ ਸਿਲੇਬਸ ਦਿੱਤਾ ਗਿਆ, ਨਾ ਹੀ ਇੱਥੇ ਇਹਨਾਂ ਨੂੰ ਟੀਚਰਾਂ ਨੇ ਉਹਨਾਂ ਨੂੰ ਪੜ੍ਹਾਇਆ ਗਾ। ਪੂਰਾ ਹੀ ਨਹੀਂ, ਸਟਾਫ ਹੀ ਨਹੀਂ ਪੂਰਾ ਹੈਗਾ। ਅਸੀਂ ਜਦੋਂ ਇਹਨਾਂ ਦੇ ਇੰਚਾਰਜ ਨੇ ਬੱਚਿਆਂ ਨੂੰ ਇਹ ਗੱਲ ਕਹੀ ਵੀ ਤੁਸੀਂ ਜਿਹੜੇ ਬੱਚੇ ਆਉਂਦੇ ਹੁੰਦੇ ਸੀ ਇੱਥੇ, ਉਹ ਕਹਿੰਦੇ ਵੀ ਤੁਸੀਂ ਘਰੇ ਰਹਿ ਕੇ ਹੀ ਪੜ੍ਹ ਲਿਆ ਕਰੋ, ਅਸੀਂ ਤੁਹਾਨੂੰ ਨੋਟਸ ਭੇਜ ਦਿਆ ਕਰਾਂਗੇ। ਉਹ ਨੋਟਸ ਵੀ ਉਹਨਾਂ ਨੂੰ ਭੇਜੇ। ਬਾਅਦ ਦੇ ਵਿੱਚ ਬੱਚਿਆਂ ਨੂੰ ਕਹਿੰਦੇ ਤੁਸੀਂ ਗੂਗਲ ਤੋਂ ਸਰਚ ਮਾਰ ਲਿਆ ਕਰੋ। ਉਹ ਕਹਿੰਦੇ ਜੇ ਗੂਗਲ ਤੋਂ ਸਰਚ ਮਾਰਨੇ ਤੁਹਾਨੂੰ 30-30 ਹਜ਼ਾਰ ਕਾਹਦਾ ਦਿੱਤਾ? ਉਹ ਕਹਿੰਦੇ ਵੀ ਤੁਸੀਂ ਆ ਜਾਓ ਬੱਚਿਓ, ਤੁਹਾਡੀ ਡੇਟ ਸ਼ੀਟ ਆ ਗਈ ਤੇ 10-10 ਹਜ਼ਾਰ ਰੁਪਏ ਤੁਸੀਂ ਜਮ੍ਹਾਂ ਕਰਾ ਦਿਓ, ਤੁਹਾਨੂੰ ਅਸੀਂ ਨਕਲ ਮਾਰ ਕੇ ਪਾਸ ਕਰਾ ਦਾਂਗੇ। ਇਹ ਕਿਹੜਾ ਪੇਪਰ ਯੂਨੀਵਰਸਿਟੀ ਜਾਣੇ ਨੇ? ਅਸੀਂ ਤੁਹਾਡੇ ਪੇਪਰ ਲੈਣੇ ਨੇ, ਅਸੀਂ ਤੁਹਾਨੂੰ ਪਾਸ ਕਰਨਾ, ਅਸੀਂ ਤਾਂ ਬਿਨਾਂ ਪੜ੍ਹੇ ਤੋਂ ਤੁਹਾਨੂੰ ਪਾਸ ਕਰ ਦਿਆਂਗੇ। ਕਿਤਾਬਾਂ ਰੱਖਿਓ, ਤੇ ਲਿਖ ਕੇ ਪੇਪਰ ਦੇ ਦਿਓ, ਅਸੀਂ ਵੀ ਦੇਖਣੇ ਨੇ। ਜਿਹੜੇ ਕਾਲਜਾਂ ਦੇ ਵਿੱਚ ਇਹੋ ਜਿਹੀਆਂ ਪੜ੍ਹਾਈਆਂ ਹੁੰਦੀਆਂ, ਤਾਂ ਉੱਥੋਂ ਆਪਾਂ ਬੱਚਿਆਂ ਦੇ ਕੀ ਆਸ ਰੱਖ ਸਕਦੇ ਹਾਂ ਵੀ ਉਹ ਬੱਚੇ ਅੱਗੇ ਹੋ ਕੇ ਡਾਕਟਰ ਜਾਂ ਡਾਕਟਰਾਂ ਦੇ ਮੂਹਰੇ ਕੰਮ ਕਰ ਸਕਣਗੇ? ਕਿਉਂ ਜਿਨ੍ਹਾਂ ਨੂੰ ਕੋਈ ਨੌਲੇਜ ਹੀ ਨਹੀਂ ਹੈਗੀ। ਇਸ ਕਰਕੇ ਅਸੀਂ ਇੱਥੇ ਗੰਧਲੇ ਸਿਸਟਮ ਤੋਂ ਬੱਚਿਆਂ ਨੂੰ ਨਿਜਾਤ ਦਿਵਾਉਣ ਲਈ ਆਪਣਾ ਸੰਘਰਸ਼ ਵਿੱਢ ਦਿੱਤਾ। ਇੱਥੇ ਬੱਚਿਆਂ ਦੇ ਸਰਟੀਫਿਕੇਟ ਪਏ ਨੇ ਕਾਲਜਾਂ ਕੋਲੇ, ਬੱਚਿਆਂ ਦੀ।